ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੀ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਵਿੱਚ ਵਿੱਕੀ ਹਾਰਡਵੇਅਰ ਸਟੋਰ ਤੇ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਕੱਲ ਬੀਤੀ ਸ਼ਾਮ ਕਰੀਬ 6 ਵਜੇ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨਾਂ ਵੱਲੋਂ ਹਾਰਡਵੇਅਰ ਸਟੋਰ ਤੇ ਗੋਲੀ ਚਲਾਈ ਗਈ। ਗਨੀਮਤ ਇਹ ਰਹੀ ਕਿ ਗੋਲੀ ਦੁਕਾਨ ਦੀ ਕੰਧ ਵਿੱਚ ਜਾ ਲੱਗੀ। ਜੇਕਰ ਨਿਸ਼ਾਨਾ ਇੱਧਰ ਉੱਧਰ ਲੱਗਦਾ ਤਾਂ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ। ਤੁਹਾਨੂੰ ਦੱਸ ਦਈਏ ਕਿ ਇਸ ਦੁਕਾਨ ਉੱਪਰ ਪਹਿਲਾਂ ਵੀ ਦੋ ਵਾਰ ਗੋਲੀਆਂ ਚੱਲ ਚੁੱਕੀਆਂ ਹਨ, ਜਿਨ੍ਹਾਂ ਦੇ ਦੋਸ਼ੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਹਨ। ਗੋਲੀਆਂ ਚਲਾਉਣ ਵਾਲਿਆਂ ਤੋਂ ਅੱਕੇ ਵਪਾਰੀਆਂ ਵੱਲੋਂ ਹਮਲਾਵਰਾਂ ਦਾ ਕਰੀਬ 10 ਕਿਲੋਮੀਟਰ ਪਿੱਛਾ ਕੀਤਾ ਗਿਆ ਤੇ ਉਹਨਾਂ ਉੱਪਰ ਕਰੀਬ 3 ਰਾਉਂਡ ਫਾਇਰਿੰਗ ਵੀ ਕੀਤੇ ਗਏ, ਪਰ ਉਹ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ। ਦੁਕਾਨਦਾਰ ਦੇ ਦੱਸਣ ਮੁਤਾਬਕ ਉਹਨਾਂ ਕੋਲੋਂ ਨਿਸ਼ਾਨ ਸਿੰਘ ਨਾਮਕ ਵਿਅਕਤੀ, ਜੋ ਕਿ USA ਦੇ ਨੰਬਰ ਤੋਂ ਲਗਾਤਾਰ 40 ਲੱਖ ਰੁਪਏ ਦੀ ਫਰੋਤੀ ਦੀ ਮੰਗ ਕਰ ਰਿਹਾ ਸੀ, ਜਿਸ ਦੇ ਚੱਲਦੇ ਉਹਨਾਂ ਵੱਲੋਂ ਦੁਕਾਨ ਉੱਪਰ ਗੋਲੀਆਂ ਚਲਵਾਈਆਂ ਗਈਆਂ ਹਨ। ਇਸ ਮੌਕੇ ਪੀੜਤ ਦੁਕਾਨਦਾਰ ਨੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ।
ਸਰ, ਫਰੋਤੀ ਦਾ ਹੀ ਮਾਮਲਾ ਹੈ। ਨਿਸ਼ਾਨ ਸਿੰਘ ਨਾਂ ਦਾ ਬੰਦਾ ਜੀ, 40 ਲੱਖ ਦੀ ਦੋ ਵਾਰੀ ਅੱਗੇ ਹੋ ਗਿਆ ਜੀ। ਦੋਸ਼ੀ ਪਹਿਲੇ ਤੇ ਸਾਡੇ 2023 ਚ ਜਿਹੜੇ ਹੋਏ ਅੰਦਰ ਆ।
ਹਾਂਜੀ।
ਤੇ ਜਿਹੜਾ 2024 ਚ ਉਹਨਾਂ ਦੀ ਵੈਸੇ ਜ਼ਮਾਨਤ ਹੋ ਗਈ। ਦੁਕਾਨ ਦੇ ਸਭ ਤੋਂ ਪਰਲੇ ਕੌਲੇ ਤੇ ਲੱਗੀ। ਪੁਲਿਸ ਤੇ ਹੀ ਹੈ ਜੀ ਪੂਰਾ ਜ਼ੋਰ ਨਾਲ ਛਾਣਬੀਨ ਨਹੀਂ ਕਰਨਾ। ਸਾਡੇ ਬੰਦੇ ਗਏ ਮਗਰ, ਉਹਨਾਂ ਨੇ ਫਾਇਰਿੰਗ ਕੀਤੀ ਹੈ, ਤਿੰਨ ਫਾਇਰ ਕੱਢੇ ਆ।
ਹਾਂਜੀ।
ਥੋੜਾ ਹੀ ਫਰਕ ਰਹਿ ਗਿਆ ਸਰ, ਇਹਦਾ ਕੱਲ ਕਾਬੂ ਆ ਜਾਣੇ। ਆਪਾਂ ਅੰਦਰ ਹਾਂ, ਜਿੰਨਾ ਚਿਰ ਅਸੀਂ ਬਾਹਰ ਗਏ ਉਹ ਨਿਕਲ ਗਏ ਮੋਟਰਸਾਈਕਲ ਤੇ। ਰਾਉਂਡ ਨਹੀਂ ਕੱਢੇ, ਮੈਂ ਤਿੰਨ ਚਾਰ ਫੇਰੇ ਉਦਾਂ ਲਾਏ ਉਹਨਾਂ।
ਅੱਛਾ ਜੀ।
ਗੇੜੇ ਚੌਥੇ ਫੇਰੇ ਆਣ ਕੇ ਫਾਇਰਿੰਗ ਕੀਤੀ ਹੈ। ਇੱਕੋ ਰਾਉਂਡ ਕੱਢਿਆ ਉਹਨਾਂ ਨੇ। ਮੰਗ ਪ੍ਰਸ਼ਾਸਨ ਜੀ ਸਾਨੂੰ ਸਹੀ ਫੈਸਲਾ ਦੇਵੇ, ਸਾਡੀ ਜਾਨ ਮਾਲ ਦੀ ਰਾਖੀ ਰੱਖੇ।
ਇਸ ਸੰਬੰਧੀ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਵਿੱਚ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ SHO Gurmeet Singh ਵੱਲੋਂ ਪੁਲਿਸ ਪਾਰਟੀ ਸਮੇਤ ਆਸ-ਪਾਸ ਦੇ ਲੱਗੇ CCTV ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਉਕਤ ਮੁਜਰਮ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ।
ਸਾਡੇ ਇਨਫੋਰਮੇਸ਼ਨ ਆਈ ਸੀ ਕੱਲ 6 ਵਜੇ ਕੇ ਜਿਹੜੀ ਹੈਗੀ 6:20 ਤੇ ਕੋਈ ਗੋਲੀ ਚੱਲੀ ਹੈਗੀ ਧਰਮਕੋਟ ਰੰਧਾਵਾ, ਉਹਦੀ ਅਸੀਂ ਜਾਂਚ ਕਰ ਰਹੇ ਹੈਗੇ ਆ। ਤੇ ਦੁਕਾਨ ਸੀਗੀ ਜੀ ਦਿਨੇਸ਼ ਜੀ ਤੇ ਉਹਨਾਂ ਦੀ ਦੁਕਾਨ ਤੇ ਗੋਲੀ ਚੱਲੀ ਹੈਗੀ ਹੈ। ਹਾਂਜੀ, ਜਿਹੜਾ ਪਹਿਲਾਂ ਮੁਕੱਦਮਾ ਦੋਸ਼ੀ ਅਰੈਸਟ ਹੈ, ਜੇਲ੍ਹ ਦੇ ਵਿੱਚ ਨੇ ਸਰ। ਇਹ ਜਾਂਚ ਦਾ ਵਿਸ਼ਾ ਹੈ ਜੀ, ਆਪਾਂ ਉਸ ਦੀ ਇਨਵੈਸਟੀਗੇਸ਼ਨ ਕਰਦੇ ਪਏ ਹਾਂ। ਜੋ ਇਨਵੈਸਟੀਗੇਸ਼ਨ ਸਾਹਮਣੇ ਤੁਹਾਨੂੰ ਸਭ ਕੁਝ ਦੱਸਾਂਗੇ ਜੀ। FIR lodge ਕੀਤੀ ਹੋਈ ਹੈ ਜੀ।
ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਖਾਸ ਰਿਪੋਰਟ।